ਤਾਂ ਇਹਦੇ ਨਾਲ ਮਿੰਟੂ ਜੀ ਗੱਲ ਹੈ ਵੀ raghav chadha ਦੀ ਵੀ ਗੱਲ ਕਰ ਲਈਏ। ਵੈਸੇ raghav chadha ਨੂੰ ਲੈ ਕੇ ਬਹੁਤ ਲੋਕ ਇੱਥੇ ਮਿਸ ਕਰਦੇ, ਆਪਾਂ ਨੂੰ ਕਮੈਂਟ ਵੀ ਹੁੰਦੇ ਆ, ਪਰ ਹੁਣ ਗੱਲ raghav chadha ਦੀ ਨਹੀਂ। ਉਹਨਾਂ ਨੇ ਕਹਿੰਦੇ ਕਿ ਬਾਈ ਸਾਲੀ ਵੀ ਇਸ ਵੇਲੇ ਚਰਚਾ ਦੇ ਵਿੱਚ ਆ, ਉਹ ਵੀ ਕਹਿੰਦੇ ਕਿ ਬਾਈ ਗੱਡੇ ਨੂੰ ਧੱਕਾ ਧੁੱਕਾ ਲਾਉਣ ਨੂੰ ਤਿਆਰ ਆ, ਕਹਿੰਦੇ ਕਿ ਬਈ ਜਿਹੜੇ ਫਸੇ ਪਏ ਆ ਗੱਡੇ, ਕਹਿੰਦੇ ਕਿ ਬਾਈ ਕੋਈ ਗੱਲ ਨਹੀਂ ਹੈ, ਜੇ ਚੱਢਾ ਸਾਹਿਬ ਇੱਥੇ ਨਹੀਂ ਹੈਗੇ ਤਾਂ ਕੁਛ ਨਾ ਕੁਛ ਜ਼ਿੰਮੇਵਾਰੀ ਅਸੀਂ ਵੀ ਨਿਭਾਵਾਂਗੇ, ਕਹਿੰਦੇ ਕਿ ਬਾਈ।
ਚੱਢਾ ਸਾਹਿਬ ਵਾਪਸ ਪਤਾ ਨਹੀਂ ਕਿਉਂ ਨਹੀਂ ਆ ਰਹੇ।
ਜੀ।
ਢਿੱਲੀ ਪੈ ਗਈ ਗਲ ਦੀ ਗਾਨੀ ਤੂੰ ਪਰਦੇਸੋਂ ਨਹੀਂ ਮੁੜਿਆ, ਮੇਰੀ ਢਲਦੀ ਜਾਏ ਜਵਾਨੀ ਤੂੰ ਪਰਦੇਸੋਂ ਨਹੀਂ ਮੁੜਿਆ। ਹੁਣ ਕੀ ਕਰੀਏ, ਕੋਈ ਪਰਦੇਸੋਂ ਨਹੀਂ ਆ ਰਿਹਾ, ਹੁਣ ਧੱਕੇ ਨਾਲ ਕਿਵੇਂ ਜਹਾਜ਼ 'ਚ ਲੱਦ ਕੇ ਲੈ ਜਾਈਏ?
ਨਹੀਂ, ਇੱਕ ਗੱਲ ਮੈਨੂੰ ਹੋਰ ਵੀ ਲੱਗਦੀ ਆ, ਇੱਕੋ ਮੈਨੂੰ ਲੱਗਦਾ ਵੀ ਬਾਈ ਇਹਨਾਂ ਨੇ ਗਾਣਾ ਸੀ ਨਾ ਕਿ ਬਾਈ ਉਹ ਲੰਡਨੋਂ ਵਕੀਲ ਕਰਾ ਦੂੰ, ਕੀ ਪਤਾ ਲੰਡਨ ਵਕੀਲ ਕਰਾਉਣ ਗਏ ਹੁਣ ਕੇਜਰੀਵਾਲ ਸਾਹਿਬ ਵਾਸਤੇ।
ਲੰਡਨੋਂ ਵਕੀਲ ਸੱਦ ਕੇ ਮੈਂ ਬਰੀ ਕਰਾ ਲੂੰ ਆਪੇ?
ਹਾਂਜੀ ਹਾਂਜੀ, ਮੈਨੂੰ ਲੱਗਦਾ।
ਨਹੀਂ, ਫਿਰ ਉਹ ਆਪਦੇ ਵਾਸਤੇ ਵੀ ਸਾਈਨ ਕਰਾ ਲੈਣ ਕੰਟਰੈਕਟ, ਜਿਹੜਾ ਹਿਸਾਬ ਕਿਤਾਬ ਬਣਿਆ ਪਿਆ।
ਜੀ।
ਦੇਖੋ, ਜਿਹੜੀ ਪਹਿਲੀ ਜਲ ਬੋਰਡ ਦੀ ਜਿਹੜੀ ਚਾਰਜ ਸ਼ੀਟ ਸੀ, ਉਹਦੇ 'ਚ ਤੇ ਚੱਢਾ ਸਾਹਿਬ ਦਾ ਕੋਈ ਨਾਮ ਨਹੀਂ ਨਾ ਆਇਆ।
ਜੀ।
ਹੁਣ ਸਪਲੀਮੈਂਟਰੀ 'ਚ ਜੇ ਆ ਗਿਆ ਫੇਰ ਖੜੇ ਪੈਰ। ਗੱਲ ਇਹ ਆ ਕਿ ਤੁਹਾਨੂੰ ਪਤਾ ਕਿ ਚੱਢਾ ਸਾਬ੍ਹ ਦੀ ਸਾਲੀ ਕੌਣ ਆ?
priyanka chopra ਜੀ।
ਬਿਲਕੁਲ ਦਰੁਸਤ, priyanka chopra.
ਨਹੀਂ, ਮੈਂ ਤਾਂ ਚੋਪੜਾ ਚੋਪੜਾ ਕਰਕੇ ਹਿਸਾਬ ਕਿਤਾਬ ਲਾ ਲਿਆ, ਮੈਂ ਤੁਹਾਨੂੰ ਕਹਾਂ।
ਹਾਂਜੀ, ਚੋਪੜਾ ਚੋਪੜਾ ਬਿਲਕੁਲ। ਪਰਣੀਤੀ ਜੀ, ਪ੍ਰਿਯੰਕਾ ਜੀ ਆਪਸ ਦੇ ਵਿੱਚ ਭੈਣਾਂ ਲੱਗਦੀਆਂ ਨੇ।
ਅੱਛਾ ਜੀ।
ਜਿਵੇਂ ਤੁਹਾਨੂੰ ਪਤਾ ਨਾ, ਮੀਤ ਹੇਅਰ ਤੇ ਕਿਸੇ ਨੇ ਸੋਚਿਆ ਸੀ ਪਰਮਿੰਦਰ ਸਿੰਘ ਢੀਂਡਸਾ ਸਾਂਢੂ ਨਿਕਲ ਆਏ ਆਪਸ 'ਚ।
ਓ ਹੋ ਹੋ ਹੋ।
ਹੁਣ ਤਾਂ ਹੀ ਤੇ ਸਮਰਥਕ ਕਹਿੰਦੇ ਕਿ ਲੜੋ।
ਅੱਛਾ, ਅੰਦਰ ਕੀ ਬਾਤ।
ਅੰਦਰ ਕੀ ਬਾਤ ਕਿੱਥੇ ਰਹਿੰਦੀ, ਜਲੰਧਰ ਕੀ ਬਾਤ ਬਣ ਜਾਂਦੀ ਹੈ ਮੁੜ ਕੇ ਤਾਂ, ਅੰਦਰ ਕੀ ਬਾਤ ਤਾਂ ਫਿਰ ਬਾਹਰ ਆ ਹੀ ਜਾਂਦੀ ਹੈ।
ਜੀ ਜੀ।
ਸੋ ਗੱਲ ਦੇਖੋ, ਸਿਆਸੀ ਗਲਿਆਰਿਆਂ 'ਚ ਬਥੇਰੀਆਂ ਚਰਚਾਵਾਂ ਨੇ, ਇਹ ਤਾਂ ਇਹ ਤੇ ਮਤਲਬ ਕਿ ਐਵੇਂ ਕਹਿ ਲਓ ਕਿ ਠੁੱਲਬਾਜੀ ਆ, ਮੈਂ ਸਿੱਧੀ ਗੱਲ ਕਹਿ ਦੇਵਾਂ ਲਾਗ ਲਪੇਟ ਤੋਂ ਬਿਨਾਂ। ਹੁਣ ਚਰਚਾ ਇਹ ਚੱਲ ਰਹੀ ਆ ਕਿ ਸ਼ਾਇਦ priyanka chopra raghav chadha ਦਾ ਰਸਤਾ ਪੱਧਰਾ ਕਰੇ, ਕਿਉਂਕਿ ਉਹਦੀ ਬਈ ਸਿਆਸੀ ਸਫਾਂ ਦੇ ਵਿੱਚ ਚੰਗੀ ਆ।
ਜੀ।
ਤੁਹਾਨੂੰ ਪਤਾ ਹੀ ਹੈ ਨਾ, ਮੋਦੀ ਸਾਹਿਬ ਨਾਲ ਫੋਟੋਆਂ ਤੇ ਮੀਟਿੰਗਾਂ ਉਹਨਾਂ ਦੀਆਂ, ਵੀ priyanka chopra ਹੋ ਸਕਦਾ ਕਿ ਰਸਤਾ ਪੱਧਰਾ ਕਰਵਾ ਦੇਵੇ, ਕੋਈ ਵਿਚਲੜਾ ਵਿਚਾਲੜਾ ਰਸਤਾ ਜਿਹੜਾ ਉਹ ਨਿਕਲ ਆਵੇ।
ਜੀ।
ਪਰ ਮੇਰਾ ਮੰਨਣਾ ਆ ਕਿ ਇਹ ਔਖਾ ਹੈ ਕੰਮ, ਇਹਨਾਂ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਇਹਨਾਂ ਨੇ ਕਿੱਧਰ ਨੂੰ ਤੁਰ ਪੈਣਾ।
ਜੀ।
ਜੋ ਗੁਜਰਾਤ ਲੌਬੀ ਹੈ ਨਾ ਸੁਰ, ਉਹ ਓਹ ਹੋ ਹੋ ਉਹਨਾਂ ਦਾ ਡੰਗ ਬਹੁਤ ਤੇਜ਼ ਆ। ਇਹ ਸਮਝਣ ਵਾਲੇ ਸਮਝਦੇ ਨੇ, ਉਹ ਬਹੁਤ ਡੂੰਘਾਈ 'ਚ ਜਾ ਕੇ ਤੇ ਸਭ ਚੀਜ਼ਾਂ ਪਲਾਨ ਆਊਟ ਕਰਦੇ ਆ, ਫਿਰ ਉਸ ਤੋਂ ਬਾਅਦ ਤੁਸੀਂ ਦੇਖ ਹੀ ਰਹੇ ਹੋ ਨਤੀਜਾ। ਤਾਂ ਬਾਕੀ ਹੁਣ ਦੇਖੋ ਕੀ ਬਣਦਾ, ਗੱਡਾ ਗੁੱਡਾ ਕਿਹੜਾ ਨਿਕਲਣਾ, ਉਹ ਇੱਥੇ ਉੱਥੋਂ ਨਿਕਲਿਆ ਗੱਡਾ ਇੱਥੇ ਹੋ ਸਕਦਾ ਪੰਜਾਬ 'ਚ ਫਸ ਜਾਵੇ। ਚਿੱਕੜ ਪੰਜਾਬ 'ਚ ਕਿਹੜਾ ਨਹੀਂ ਹੈਗਾ। ਜੇ ਚਿੱਕੜ ਲਿੱਕਰ ਨੂੰ ਤੁਸੀਂ ਚਿੱਕੜ ਕਹਿ ਰਹੇ ਹੋ ਨਾ, ਲਿੱਕਰ ਪਾਲਿਸੀ, ਲਿੱਕਰ ਪਾਲਿਸੀ ਤੇ ਉਹ ਲਿੱਕਰ ਚਿੱਕੜ ਇੱਥੇ ਵੀ ਤੇ ਹੈਗਾ ਹੀ ਆ।
ਇਸ ਦਾ ਰੌਲਾ ਪਿਆ, ਤੁਸੀਂ ਕੱਲ੍ਹ ਗੱਲ ਦੱਸੀ ਸੀ ਕਿਵੇਂ ਬਾਈ ਮਿੰਟੋ ਮਿੰਟੀ।
ਤੇ ਮੈਂ ਜਾਂਦੇ ਜਾਂਦੇ ਨੇ ਕਾਹਲੀ ਕਾਹਲੀ 'ਚ ਗੱਲ ਦੱਸੀ ਸੀਗੀ, ਉੱਦਾਂ ਹੀ ਕਾਹਲੀ ਕਾਹਲੀ 'ਚ ਕਈ ਵਾਰ ਤੁਹਾਨੂੰ ਪਤਾ ਹੀ ਕੰਮ ਹੋ ਜਾਂਦਾ, ਠੀਕ ਹੈ ਨਾ। ਮੁੜ ਕੇ ਉੱਥੇ ਜੇਲ੍ਹ 'ਚ ਬੈਠਾ ਅਗਲਾ, ਜਿਵੇਂ ਫਿਰ ਉਹ ਆਪ ਉਹਦਾ ਰੋਣਾ ਵੀ ਨਹੀਂ ਬਾਹਰ ਆਉਂਦਾ ਵਿਚਾਰੇ ਦਾ ਜੇਲ੍ਹ 'ਚ ਬੈਠੇ ਦਾ, ਉਹ ਗਾਂਹ ਰੋਂਦਾ ਵੀ ਕੋਈ ਤੀਜਾ ਬੰਦਾ।
ਉਹ ਤੁਹਾਨੂੰ ਪਤਾ ਹੀ ਆ। ਹੋ ਸਕਦਾ ਫਿਰ raghav chadha ਵਾਸਤੇ ਪੰਜਾਬ ਦੇ ਵਿੱਚੋਂ ਕੋਈ ਮੰਤਰੀ ਰੋਣ ਤੇ ਉਹਦੀ ਡਿਊਟੀ ਲਾਈ ਜਾਵੇ ਕਿ ਕੇਜਰੀਵਾਲ ਸਾਹਿਬ ਵਾਸਤੇ ਤੇ ਮੁੱਖ ਮੰਤਰੀ ਰੋਂਦੇ ਆ, ਤੂੰ ਮਿੱਤਰਾ ਚੱਢਾ ਸਾਹਿਬ ਵਾਸਤੇ ਰੋਇਆ ਕਰਨਾ, ਰੋਇਆ ਕਰਾਂਗੇ ਤੈਨੂੰ ਯਾਦ ਕਰਕੇ।
ਜੀ, ਇਹ ਵੀ ਹੋ ਸਕਦਾ ਜੀ। ਤੇ ਇਧਰੋਂ ਤੇਜਵਿੰਦਰ ਜੀ, ਆਪਾਂ ਪਹਿਲਾਂ ਗੱਲ ਹੋ ਚੱਲੀ ਹੈ ਭੁੱਚੋ ਵਾਲੇ ਮਾਮਲੇ ਤੇ, ਤੁਸੀਂ ਪ੍ਰੋਗਰਾਮ ਸਟਾਰਟਿੰਗ ਸੁਣੋਗੇ ਤਾਂ ਤੁਹਾਨੂੰ ਸਾਫ਼ ਹੋ ਜਾਏਗਾ ਜੀ। ਤਾਂ ਇਹਦੇ ਨਾਲ ਵਿਰਾਸਤ ਪੰਜਾਬ ਇਹ ਕਹਿੰਦੇ ਪਏ,
ਭੁੱਚੋ ਤੋਂ ਤੇ ਅਸੀਂ ਅਬੋਹਰ ਪਹੁੰਚ ਗਏ ਉਸਤਾਦ, ਹੁਣ ਵਾਪਸ ਭੁੱਚੋ ਨਾ ਖੜੋ ਸਾਨੂੰ।
ਸਹੀ ਗੱਲ ਆ, ਜੇ ਅਸੀਂ ਮੁੜ ਕੁੜ ਕੇ ਉੱਥੇ ਹੀ ਚਲੇ ਗਏ ਫਿਰ ਅੱਗੇ ਵਾਲਾ ਕੰਮ ਰਹਿ ਜਾਏਗਾ ਜੀ। ਲੰਡਨ ਲੰਡਨ ਫਿਰ ਕਿਵੇਂ ਪਹੁੰਚਦੇ? ਇਧਰਲੇ ਪਾਸੇ ਵਿਰਾਸਤ ਪੰਜਾਬ ਹੈ, ਕਹਿੰਦੇ ਜੀ ਚੱਢਾ ਸਾਹਿਬ ਕਿਤੇ ਬੀਜੇਪੀ ਦੇ ਏਅਰਪੋਰਟ ਤੇ ਨਾ ਸਿੱਧਾ ਉਤਰ ਜਾਣ। ਕਹਿੰਦੇ ਕਿ ਬਾਈ ਇਹ ਤਾਂ ਹੁਣ ਉਹ ਜਾਣਦੇ ਆ ਬਾਈ, ਚੱਢਾ ਸਾਹਿਬ ਜਾਣਦੇ ਕਿ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ ਜੀ। ਲੱਗਦਾ ਚਾਰ ਜੂਨ ਦੀ ਵੇਟ ਕਰਦੇ ਪਏ ਆ ਗੁਰਵਿੰਦਰ ਤੂਰ ਜੀ ਕਹਿੰਦੇ।
ਕੋਈ ਗੱਲ ਨਹੀਂ, ਨਹੀਂ ਜੇ ਪਤਾ ਲੱਗਿਆ ਤੇ ਫਿਰ ਇਹ ਗਾਣਾ ਗਾਉਣਗੇ, ਜੀ ਕਰਦਾ ਸੱਜਣਾ ਨੂੰ ਰੋਕ ਲਾ ਏਅਰਪੋਰਟ ਤੇ ਜਾ ਕੇ। ਫਿਰ ਰੋਕਣ ਦਾ ਯਤਨ ਤੇ ਕਰੂਗੇ ਵੀ ਇੱਦਾਂ ਨਾ ਹੋਵੇ, ਕਿਉਂਕਿ ਇਹ ਬਹੁਤ ਵੱਡਾ ਝਟਕਾ ਹੋਏਗਾ।
ਜੀ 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 ਇਹਦੇ ਨਾਲ ਹੀ ਉੱਪਰ ਇੱਕ ਵੀਰ ਦਾ ਕਮੈਂਟ ਸੀ ਸੰਦੀਪ ਜੀ ਦਾ, ਉਹ ਕਹਿੰਦੇ ਸੀ ਕਿ ਡੇਰੇ ਜ਼ਰੂਰ ਆਉਂਦੇ ਹੈਗੇ ਪਰ ਸਾਨੂੰ ਕਦੇ ਆਖਿਆ ਨਹੀਂ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਕਿ ਤੁਸੀਂ ਵੋਟ ਕਿਹਨੂੰ ਪਾਉਣੀ। ਉਹ ਕਹਿੰਦੇ ਕਿ ਆਪਣੀ, ਹਾਂ, ਤਾਂ ਉਹ ਕਹਿੰਦੇ ਕਿ ਸਾਨੂੰ ਇਹ ਕਹਿ ਜਾਂਦਾ ਆਪਣੀ ਮਰਜ਼ੀ ਨਾਲ ਵੋਟ ਪਾਓ ਜੀ।
ਹਾਂ, ਇਹ ਸ਼ਰੇਆਮ ਸਪੋਰਟ ਨਹੀਂ ਕਰਦੇ, ਕਿਸੇ ਦੀ ਸਪੋਰਟ ਨਹੀਂ ਕਰਦੇ। ਬਿਆਸ ਵਾਲੇ ਕਿਸੇ ਨੂੰ ਸ਼ਰੇਆਮ ਸਪੋਰਟ ਨਹੀਂ ਕਰਦੇ, ਜਿਵੇਂ ਡੇਰਾ ਸਿਰਸਾ, ਉਹਨਾਂ ਦਾ ਤਾਂ ਪੋਲੀਟੀਕਲ ਵਿੰਗ ਹੈ ਨਾ ਲਾਨਿਆ ਐਲਾਨੀਆਂ, ਕਿਉਂਕਿ ਇਹਨਾਂ ਦੀਆਂ ਅੰਗੜੀਆਂ ਸੰਗੜੀਆਂ ਤੁਸੀਂ ਦੇਖੋ ਕਿ ਮਜੀਠੀਆ ਨਾਲ ਵੀ ਰਿਸ਼ਤੇਦਾਰੀਆਂ ਨੇ,
ਜੀ ਜੀ
ਮਜੀਠੀਆ ਨਾਲ ਨੇੜ ਦੀ ਰਿਸ਼ਤੇਦਾਰੀ ਹੈ ਇਹਨਾਂ ਦੀ।
ਜੀ
ਤੇ ਜੇ ਇਸ ਤਰ੍ਹਾਂ ਕਰਨਾ ਹੋਵੇ ਤਾਂ ਫਿਰ ਉਹ ਸੁਨੇਹਾ ਲਾਉਣ ਕਿ ਅਕਾਲੀ ਦਲ ਵੱਲ ਜਾਓ।
ਜੀ
ਜਲਾਲਾਬਾਦ ਤੱਕ ਤੁਹਾਨੂੰ ਪਤਾ ਇਹਨਾਂ ਦਾ ਵੋਟ ਬੈਂਕ ਹੈਗਾ। ਜੇ ਵੋਟ ਬੈਂਕ ਦੇ ਤੌਰ ਤੇ ਦੇਖੀਏ, ਸੰਗਤ ਕਹਿ ਲਓ ਜਾਂ ਪੈਰੋਕਾਰ ਇਹਨਾਂ ਦੇ ਦੇਖ ਲਓ।
ਜੀ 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 ਗੱਲ ਬਠਿੰਡਾ ਦੀ ਤਾਂ ਬਾਈ ਆਪਾਂ ਬਹੁਤ ਵਾਰੀ ਕਰ ਚੱਲੇ। ਉੱਪਰ ਇੱਕ ਦੋ ਵੀਰਾਂ ਦੇ ਕਮੈਂਟ ਸੀਗੇ, ਕਹਿੰਦੇ ਕਿ ਬਠਿੰਡਾ ਦਾ ਕੀ ਬਣੂਗਾ, ਕੁਝ ਕਹਿੰਦੇ ਸੀ ਕਿ ਬਠਿੰਡਾ ਨੂੰ ਲੈ ਕੇ ਸੈਟਿੰਗ ਹੋ ਗਈ।
ਹਜੇ ਖਲੋ ਜੋ ਦੋ ਤਿੰਨ ਦਿਨ, ਹਜੇ ਵੇਖੋ ਕੀ ਬਣਦਾ ਹੈ।
ਬਠਿੰਡਾ ਤੇ
ਬਠਿੰਡਾ ਚੱਲੀ ਜਾਣਾ ਕੰਮ ਹਾਲੇ ਇੱਕ ਜੂਨ ਤੱਕ, ਕਿਹੜਾ ਬਠਿੰਡਾ ਕਿਤੇ ਦੂਰ ਹੋ ਜਾਣਾ। ਅਜੇ ਕੱਲ੍ਹ ਆਪਾਂ ਕਿੰਨਾ ਚਿਰ ਲਾਇਆ,
ਪੂਰਾ ਤੁਸੀਂ ਕਹਿ ਲਓ ਕਿ ਬਈ ਪ੍ਰੋਗਰਾਮ ਮਿਲ ਰਿਹਾ, ਇੰਨੀ ਲੰਬੀ ਚੌੜੀ ਗੱਲਬਾਤ ਕੀਤੀ
ਅਜੇ ਵੀ ਅੱਜ ਵੀ ਬਠਿੰਡਾ ਬਠਿੰਡਾ ਦੀ ਗੱਲ ਤੇ ਕਰਕੇ ਹਟੇ ਆ ਕਿ ਕੀ ਬਣਿਆ, ਭੁੱਚੋ, ਗੋਨੇਆਣਾ, ਵਿਰੋਧ, ਸਭ ਕੁਛ।
ਆ। ਪੁੱਛੋ ਹੁਣ ਬਠਿੰਡੇ 'ਚ ਹੀ ਆ
ਮਾੜਾ ਜਿਹਾ ਤੁਸੀਂ ਕਾਹਲੀ ਨਾਲ ਜੁੜਿਆ ਕਰੋ ਥੋੜ੍ਹਾ ਜਿਹਾ, ਸਾਢੇ ਤਿੰਨ ਯਾਰ ਕੰਮ ਕੁੰਮ ਨਿਬੇੜ ਕੇ।
ਜੀ। ਗੱਲ ਠੀਕ ਹੈ ਜੀ। ਚਲੋ ਆਪਾਂ ਗੱਲ ਥੋੜੀ ਖਡੂਰ ਸਾਹਿਬ ਦੀ ਵੀ ਕਰ ਲਈਏ ਮਿੰਟੂ ਜੀ, ਹੌਲੀ ਹੌਲੀ ਕਰਦੇ ਨੇ ਆਪਾਂ ਸਾਰੀਆਂ, ਥੋੜਾ ਥੋੜਾ ਕਿਉਂ ਨਾ ਚਿਰ ਆਪਾਂ ਗੱਲਾਂ ਬਾਤਾਂ ਕਰਦੇ ਰਹੀਏ ਸਾਰੀਆਂ ਸੀਟਾਂ ਨੂੰ ਲੈ ਕੇ ਕੀ ਆ। ਖਡੂਰ ਸਾਹਿਬ ਨੂੰ ਲੈ ਕੇ ਬਾਈ ਤੁਸੀਂ ਵੀ ਜਰਾ ਟਿੱਪਣੀ ਕਰ ਦਿਓ ਕਿ ਬਾਈ ਕਿਸ ਤਰ੍ਹਾਂ ਦੇ ਨਾਲ ਮਾਹੌਲ ਆ ਉੱਥੇ।